ਵਧੀਆ, ਬਹੁਤ ਅੱਛੀ ਸੀ। ਬਹੁਤ ਜ਼ਿਆਦਾ ਵਧੀਆ ਫਿਲਮ ਹੈ।
Very awesome.
ਬਹੁਤ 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 ਜ਼ਿਆਦਾ ਅੱਛੀ।
ਸਤਿ ਸ਼੍ਰੀ ਅਕਾਲ ਦੋਸਤੋ, ਆ ਸਾਡੇ ਸਾਹਮਣੇ ਬਹੁਤ ਜ਼ਿਆਦਾ ਬੜੀ ਖਬਰ ਆਈ ਆ। ਕੁਝ ਪੰਜਾਬ ਯੂਨੀਵਰਸਿਟੀ ਦੀਆਂ ਕੁੜੀਆਂ ਜੱਸੜ ਦੀਆਂ ਫੈਨਸ ਨੇ ਸੈਕਟਰ 34 ਦੇ ਸਿਨੇਮੇ ਵਿੱਚ ਪੂਰਾ ਖੌਰੂ ਵੱਢਿਆ। ਤੁਸੀਂ ਦੇਖ ਹੀ ਲਿਆ ਹੋਣਾ ਕਿ ਜੱਸੜ ਬਾਈ ਦੀ ਫਿਲਮ Rab Da Radio ਨੇ ਸਾਰੇ ਪਾਸੇ ਅੱਤ ਕਰਵਾ ਦਿੱਤੀ ਹੈ। ਸੋ ਆਓ ਵੀਰੋ, ਇੱਕ ਝਲਕ Tarsem Jassar ਤੇ ਗਿੰਨੀ ਕਪੂਰ ਦੇ ਲਾਈਵ ਸ਼ੋਅ ਤੇ ਮਾਰੀਏ।
ਜ਼ਰਾ ਪਿਆਰ ਅਜ਼ਮਾ ਕੇ ਵੇਖ ਲੈ, ਨਾ ਤਾਂ ਟੁੱਟਣ ਕਰੀਜ਼ ਤੇਰੀ ਵੇ। ਅਜ਼ਮਾ ਕੇ ਵੇਖ ਲੈ, ਨਾ ਤਾਂ ਟੁੱਟਣ ਕਰੀਜ਼ ਤੇਰੀ ਵੇ। ਜੱਟੀ ਨੂੰ ਆਪਣਾ ਕੇ ਦੇਖ ਲੈ, ਵੇ ਕਾਹਤੋਂ ਰੁੱਖਾ ਰੁੱਖਾ ਰਹਿਣਾ ਸੋਹਣਿਆ, ਜਰਾ ਪਿਆਰ ਅਜ਼ਮਾ ਕੇ ਵੇਖ ਲੈ। ਮੈਨੂੰ ਸੰਗ ਲੱਗਦੀ ਆ। ਐਡੀਆਂ ਦੀ ਅੱਖ ਵਿੱਚ ਅੱਖ ਪਾਈ ਨੀ, ਅੱਲ੍ਹੜਾਂ ਦੇ ਕੋਲੋਂ ਲੰਘਾਂ ਸੰਗ ਸੰਗ ਕੇ। ਤੇ ਤੇਰੇ ਪੱਗਾਂ ਵਾਲਾ ਰੱਖਣਾ ਸਵਾਰ ਤੂੰ, ਦੇਖੀਂ ਹੋਣਗੀਆਂ ਕਿਵੇਂ ਚਿੜੀਆਂ। ਵੀਰੇ ਬਹਿ ਜਾਓ ਮਾੜਾ ਜਿਹਾ ਯਾਰ, ਭਾਈ ਬਣ ਕੇ ਰਿਕੁਐਸਟ ਹੈ। ਵੇ ਤੇਰੇ ਪੱਗਾਂ।